ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਗੋਪੀ, ਸੁਖਵਿੰਦਰ ਰਾਜਾ ਮਿਨਿਸਟਰੀ, ਔਰ ਮੇਰੇ ਨਾਲ ਪ੍ਰਧਾਨ ਜਸਪਾਲ ਜੀ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ, ਔਰ ਹੋਰ ਵੀ ਅਹੁਦੇਦਾਰ ਪਾਸਟਰ, ਸਾਡੇ ਮਸੀਹ ਏਕਤਾ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਔਰ ਵਾਈਸ ਪ੍ਰਧਾਨ ਪਾਸਟਰ ਸਰਜੀਤ ਜੀ ਸੁਲਤਾਨਵਿੰਡ ਤੋਂ, ਪਾਸਟਰ ਹੈਪੀ ਜੀ। ਔਰ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ, ਅੱਜ ਸੁਖਵਿੰਦਰ ਰਾਜਾ ਮਿਨਿਸਟਰੀ ਦੇ ਵੱਲੋਂ ਜੋ ਕਿ ਤੁਸੀਂ ਪਿਛਲੇ ਸਮੇਂ ਤੋਂ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ ਦੇਖ ਰਹੇ ਸੀ, 24 ਜੂਨ ਦੀਆਂ ਬੜੇ ਚਿਰ ਤੋਂ ਤਿਆਰੀਆਂ ਚੱਲ ਰਹੀਆਂ ਸੀ ਤੇ ਅੱਜ ਸੱਚਮੁੱਚ 24 ਜੂਨ ਨੂੰ ਔਰ ਜੋ ਸੁਖਵਿੰਦਰ ਰਾਜਾ ਮਿਨਿਸਟਰੀ ਦੇ ਵੱਲੋਂ ਹਜ਼ਾਰਾਂ ਸੰਗਤਾਂ ਦਾ ਇਕੱਠ ਕੀਤਾ ਗਿਆ ਔਰ ਜਿਹਦੇ ਵਿੱਚ ਸਾਡੇ ਚਰਚ ਦੀ ਜਿਹੜੀ ਗੈਦਰਿੰਗ ਆ, ਉਹ 1500 ਤੋਂ ਉੱਪਰ ਆ, ਜੋ ਹਰ ਸੰਡੇ ਗੈਦਰਿੰਗ ਬੈਠਦੀ ਆ। ਉਹ ਅੱਜ ਚਰਚ ਵੀ ਪੂਰਾ ਓਵਰਫਲੋ ਸੀ ਤੇ ਜਿਹੜੀ ਬਾਹਰ ਦਾ ਜਿਹੜਾ ਚਰਚ ਦਾ ਮੇਨ ਰਸਤਾ ਸੀ, ਉਹ ਵੀ ਘੱਟੋ ਘੱਟ ਉੱਥੇ 1000 1500 ਲੋਕ ਬੈਠਦਾ ਹੈ। ਤੋ ਚਰਚ ਵੀ ਪੂਰਾ ਓਵਰਫਲੋ ਸੀ, ਲੰਘਣ ਨੂੰ ਮਾਸਾ ਥਾਂ ਨਹੀਂ ਸੀ। ਤੋ ਬਾਹਰਲੀ ਜਿਹੜੀ ਜਗ੍ਹਾ ਸੀ, ਬਾਹਰਲਾ ਜਿਹੜਾ ਥਾਂ ਸੀ, ਉਹ ਵੀ ਥੋੜਾ ਪੈ ਗਿਆ। ਤੋ ਸੱਚਮੁੱਚ ਪਰਮੇਸ਼ਵਰ ਨੇ ਆਪਣੇ ਦਾਸ ਪਾਸਟਰ ਸੁਖਵਿੰਦਰ ਰਾਜਾ ਜੀ ਨੂੰ ਅੱਜ ਅਦਭੁਤ ਰੀਤੀ ਦੁਆਰਾ ਇਸਤੇਮਾਲ ਕੀਤਾ ਔਰ ਇਸ ਜਗ੍ਹਾ ਤੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੋਇਆ ਹੈ।
ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇਹ ਜਿਹੜਾ ਅੱਜ ਦਾ ਮਸੀਹ ਸਮਾਗਮ ਕਰਵਾਇਆ ਗਿਆ, ਇਹ ਪਹਿਲਾਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਕਰਵਾਇਆ ਜਾ ਰਿਹਾ ਸੀ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ 2009 ਤੋਂ ਲੈ ਕੇ ਤੇ ਅੱਜ 2025 ਹੋ ਗਿਆ, ਤੋਂ ਹਰ ਸਾਲ ਦੀ ਤਰ੍ਹਾਂ ਸੁਖਵਿੰਦਰ ਰਾਜਾ ਮਿਨਿਸਟਰੀ ਇਸੇ ਤਰ੍ਹਾਂ ਹੀ ਧੂਮ-ਧਾਮ ਦੇ ਨਾਲ ਜਿਹੜਾ ਇਹ ਮਸੀਹ ਸੰਮੇਲਨ ਜਿਹੜਾ ਹੈ ਉਹ ਕਰਵਾਉਂਦੀ ਹੈ।